ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਆ ਗੱਭਣ ਝੋਟੀ ਤੁਹਾਨੂੰ ਦਿਖਾਵਾਂਗੇ ਤੇ ਦੋ ਤੁਹਾਨੂੰ ਤਾਜ਼ੀਆਂ ਸੂਈਆਂ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਜਿਹੜੀ ਇੱਕ ਅਜੇ ਹੁਣੇ ਹੀ ਸੂਈ ਆ, ਥੋੜਾ ਚਿਰ ਹੀ ਹੋਇਆ ਵਾ, ਜੇਰ ਜੂਰ ਇਹਨੇ ਪ੍ਰੋਪਰ ਪਾਤੀ ਆ। ਤੇ ਇੱਕ ਜਿਹੜੀ ਇੱਕ ਆਹ ਵਾਲੀ ਗਾਂ, ਇਹਨੂੰ ਵੀ ਥੋੜੇ ਦਿਨ ਹੀ ਹੋਏ ਆ ਜੇ ਸੂਈ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਐਰਕੀ ਦੋ ਨਾਗੇ ਪਾਤੇ ਜੀ।
ਨਾ ਕਿ ਫਿਰ ਇੰਝ ਵੀਰ ਜੀ ਮਾਲ ਆਉਂਦਾ ਵਾ, ਵੀਰ ਭਰਾ ਲੈ ਜਾਂਦੇ ਆ। ਹੁਣ ਤੁਹਾਨੂੰ ਪਤਾ ਲੋਕਲ ਗਾਹਕ ਨੂੰ ਵੀ ਨਹੀਂ ਆਪਾਂ ਮੋੜ ਸਕਦੇ। ਹਾਂਜੀ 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 ਹਰ ਇੱਕ ਭਰਾ ਫਿਰ ਤੁਹਾਨੂੰ ਪਤਾ ਉਹਨੇ ਵੇਚਣ ਵਾਸਤੇ ਮਾਲ ਖੜਨਾ ਹੁੰਦਾ।
ਠੀਕ ਆ, ਆਹੋ ਚਲੋ ਇਸ ਤਰ੍ਹਾਂ ਫਿਰ ਆਈ ਚਲਾਈ ਆਈ ਚਲਾਈ ਚੱਲਦੀ ਰਵੇ ਤੇ ਵਧੀਆ।
ਹਾਂਜੀ, ਫਿਰ ਤੁਹਾਨੂੰ ਪਤਾ ਇੱਕ ਪਸ਼ੂ ਨਾ ਲੱਭਦਾ ਘੱਟ ਆ।
ਹਾਂਜੀ ਹਾਂਜੀ
ਤੇ ਪਰਸੋਂ ਆਪਾਂ ਪਾਉਣੀ ਸੀ ਵੀਡੀਓ, ਤੇ ਬਾਅਦ ਚ ਫਿਰ ਨਾ ਵੀਰ ਆਏ ਤੇ ਉਹਨਾਂ ਨੇ ਦੋ ਗਾਵਾਂ ਆਪਣੇ ਕੋਲ ਲੈ ਲਈਆਂ।
ਹਾਂਜੀ ਹਾਂਜੀ। ਅੱਛਾ ਅੱਛਾ,
ਹਾਂਜੀ, ਤੇ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਅਗਲੀ ਵੀਡੀਓ 'ਚ ਪਾ ਦਾਂਗੇ।
ਅਗਲੀ ਵਾਰੀ ਜਾਣ ਦਾਂਗੇ।
ਇੱਕ ਮੰਨ ਲਓ ਜਦੋਂ ਵੀਡੀਓ ਪੈਂਦੀ ਹੈ ਨਾ, ਕਈ ਵੀਰ ਭਰਾ ਮੰਨ ਲਓ ਜਦੋਂ ਮਾਲ ਵਿਕ ਜਾਂਦਾ ਫੇਰ ਫੋਨ ਕਰਦੇ ਦੂਜੇ ਤੀਜੇ ਦਿਨ ਵੀ ਹੋਰ ਕੋ ਮਾਲ ਹੈਗਾ, ਫਿਰ ਉਹਨਾਂ ਨੂੰ WhatsApp ਤੇ ਵੀਡੀਓ ਪਾ ਦਈਦੀ ਆ।
ਠੀਕ। ਆਹ
ਹਾਂਜੀ, ਤੇ ਇਹ ਵੀ ਫਿਰ ਮਾਲ ਦਾ ਇੰਝ ਹੀ ਸੌਦਾ ਕਰ ਲਈਦਾ, ਬਾਹਰ ਦੇ ਗਾਹਕ ਆ ਤੁਹਾਨੂੰ ਪਤਾ ਆਪਣੇ ਨਾਲ ਜੁੜੇ ਤੁਹਾਡੀ ਵੀਡੀਓ ਤੇ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਠੀਕ ਠੀਕ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲਦਾ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ। ਹਾਂਜੀ, ਤੇ ਵੀ ਆਪਣੇ ਕੋਲ ਨਾ ਵੀਰ ਆਏ ਸੀ ਬਠਿੰਡਿਓਂ, ਤੇ ਉਹ ਆਂਦੇ ਸੀ ਭਾਜੀ ਹੁਣੀ ਸਾਹਮਣੇ ਵੀਡੀਓ ਨਹੀਂ ਆ ਕੇ ਬਣਾਉਂਦੇ।
ਠੀਕ ਆ, ਤੇ ਕਰੀਏ ਫਿਰ ਜੀ। ਅੱਛਾ ਅੱਛਾ, ਇਹ ਵੀ ਕੋਈ ਨਹੀਂ, ਆ ਜਾਣਗੇ ਸਮ ਬੜੇ ਵੀਰਾਂ।
ਹਾਂਜੀ ਹਾਂਜੀ। ਉਦਣ ਮੱਝਾਂ ਲੈਣ ਆਏ ਸੀ ਵੀਰ ਹੁਣੀ ਬਠਿੰਡਿਓਂ, ਤੇ ਉਹ ਆਖੰਦੇ ਸੀ ਸਾਹਮਣੇ ਵੀਰ ਹੁਣੀ ਵੀਡੀਓ ਆ ਕੇ ਨਹੀਂ ਬਣਾਉਂਦੇ।
ਅੱਛਾ ਅੱਛਾ,
ਤੇ ਮੈਂ ਕਿਹਾ ਕੋਈ ਨਹੀਂ, ਵੀਰ ਉਹਨਾਂ ਨੂੰ ਕਹਿ ਦਿੰਦੇ ਸਾਹਮਣੇ ਬਣਾਇਆ ਕਰਨਗੇ।
ਕੋਈ ਗੱਲ ਨਹੀਂ, ਬੜੇ ਵੀਰਾਂ ਦੇ ਫੋਨ ਸਾਨੂੰ ਵੀ ਆਉਂਦੇ ਵੀ ਕਦੇ ਸਾਹਮਣੇ ਜ਼ਰੂਰ ਆਓ।
ਹਾਂਜੀ ਹਾਂਜੀ
ਤੇ ਕੋਈ ਨਹੀਂ, ਇਰਾਦਾ ਬਣਾਇਆ ਅਸੀਂ ਵੀ ਕੱਲ ਸ਼ਾਮ ਨੂੰ ਆਵਾਂਗੇ ਸਾਹਮਣੇ ਫਿਰ ਸ਼ਾਮ ਨੂੰ ਸੱਤ ਵਜੇ ਦੋ ਤਰੀਕ ਨੂੰ।
ਹਾਂਜੀ ਹਾਂਜੀ। ਚਲੋ ਠੀਕ ਹੈ ਜੀ।
ਠੀਕ ਹੈ, ਫਿਰ ਉਦੋਂ ਸਾਰੇ ਵੀਰਾਂ ਦੇ ਜੋ ਵੀ ਸਾਡੇ ਤੋਂ ਜਿਹੜਾ ਪੁੱਛਦੇ ਆ, ਉਹ ਅਸੀਂ ਸਾਰਾ ਇੱਕੋ ਵੀਡੀਓ 'ਚ ਦੱਸ ਦੇਣਾ ਵੀ ਆਹ ਆਹ ਵਾਲੀ ਆਹ ਵਾਲੀ ਗੱਲ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਆ ਪਹਿਲੇ ਨੰਬਰ ਵਾਲੀ ਜਿਹੜੀ ਵੈੜ ਆ, ਇਹ ਤੋਂ ਹੀ ਆਪਾਂ ਕਰਨੀ ਆ। ਕਿੰਨੇ ਦਿਨ ਹੋਏ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਤੀਜਾ ਦਿਨ ਹੋਊਗਾ।
ਅੱਛਾ, ਠੀਕ ਹੈ।
ਹਾਂਜੀ, ਨੌ ਕਿਲੋ ਵੀਰ ਜੀ ਕੋ ਬੌਲਾ ਤਿਆਰ ਹੋਊਗਾ ਤੀਜੇ ਦਿਨ ਦੀ ਸੂਈ ਕੋ ਵੱਛੀ ਕੋ।
ਤੇ ਸੂਆ ਪਹਿਲਾਂ
ਹਾਂਜੀ, ਪਹਿਲਾ ਸੂਆ ਵੀਰ ਜੀ ਹੋਊਗਾ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹਨੇ ਬਾਰਾਂ ਕਿਲੋ ਚਵਾਉਣਾ ਜੇ। ਹਾਂਜੀ, ਕੋਈ ਵੀਰ ਸੇਵਾ ਕਰ ਲੂਗਾ ਤੇ ਵੱਧ ਚਵਾ ਲੂਗਾ, ਨਹੀਂ ਤੇ ਦਸ ਬਾਰਾਂ ਕਿਲੋ ਤੇ ਰਮਾਨ ਨਾਲ ਚਵਾਈ ਜਾਊਗੀ, ਕਿਉਂਕਿ ਸਟਾਰਟਿੰਗ ਹੀ ਨੌ ਕਿਲੋ ਬੋਲੇ ਤੇ ਹੋਈ ਆ।
ਤੋਰੋ ਹਾਂ ਫਿਰ ਇਹਨੂੰ। ਅੱਛਾ, ਠੀਕ ਹੈ ਜੀ।
ਤੇ ਬਾਕੀ ਵੀਰ ਜੀ ਮੇਰੇ ਖਿਆਲ ਚ ਵੇਖ ਲੈਣਾ, ਇਹ ਜਾਂ ਚਾਰ ਦੰਦ ਹੋਊਗੀ ਜਾਂ ਛੇ ਦੰਦ ਹੋਊਗੀ।
ਠੀਕ ਹੈ ਜੀ।
ਛੇ ਦੰਦ ਹੈ ਵੀਰ ਜੀ।
ਛਿੱਗੀ ਜੀ।
ਹਾਂਜੀ, ਛਿੱਗੀ ਜੀ। ਆਹ ਵੇਖੋ ਪਿਓਰ ਛੇ ਦੰਦ ਜੀ ਵੀਰ ਜੀ।
ਠੀਕ ਹੈ ਜੀ, ਚਲੋ ਲੈ ਜਾਓ।
ਹਾਂਜੀ ਹਾਂਜੀ, ਤਿੰਨ ਹੀ ਇੱਧਰ ਤੇ ਤਿੰਨ ਹੀ ਇੱਧਰ ਜੀ। ਹਾਂਜੀ, ਬਾਕੀ ਵੀਰ ਜੀ ਮਾੜਾ ਮਾੜਾ ਸਿੰਗ ਹੈਗਾ, ਥੋੜੀ ਡਰਦੀ ਬੱਚੇ ਕਰਕੇ।
ਬਾਕੀ ਥਾਨ ਸਿੰਘ ਜਿਹੜਾ ਜ਼ਰੂਰ ਆ, ਪਰ ਥਾਨ ਬੜਾ ਲਾਜਵਾਬ ਆ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਹੈ।
ਆਪਣੇ ਕੋ ਤੁਹਾਨੂੰ ਪਤਾ ਵੀਰ ਜਿਆਦੇ ਵੇਚਣ ਵਾਲੇ ਵੀਰ ਭਰਾ ਮਾਲ ਖੜਦੇ ਆ।
ਹਾਂਜੀ।
ਹਾਂਜੀ, ਤੇ ਘਰ ਵਾਲੇ ਗਾਹਕ ਨੂੰ ਵੀ ਆਪਾਂ ਕਾਰੋਬਾਰੀ ਵਾਲਾ ਰੇਟ ਲਾਉਣਾ ਹੁੰਦਾ।
ਅੱਛਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਵੈੜ ਤੇ ਜਿੰਨੀ ਵੀ ਹੈਗੀ ਸਾਫ਼ ਆ, ਕੱਦ ਕਾਠ ਚ ਪੂਰੀ ਆ।
ਹਾਂਜੀ।
ਬਾਕੀ ਮਾੜਾ ਜਿਹਾ ਸਿੰਗ ਆ, ਸਿੰਗ ਨਾ ਹੁੰਦਾ ਤੇ ਵੈੜ ਪੰਤਾਲੀ ਹਜ਼ਾਰ ਦੀ ਸੀ, ਪਰ ਹੁਣ ਅੱਧੋ ਅੱਧੀ ਥੱਲੇ ਦੇ ਦੇਣੀ।
ਠੀਕ ਹੈ। ਠੀਕ ਆ। ਠੀਕ ਆ।
ਹਾਂਜੀ, ਬਾਕੀ ਸਿੰਗ ਤੇ ਤੁਹਾਨੂੰ ਪਤਾ ਜਿਹੜੇ ਵੀਰ ਭਰਾ ਨੇ ਦੁੱਧ ਵਾਸਤੇ ਖੜਨੀ ਨਾ ਗੱਲ, ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ।
ਬਾਕੀ ਚੱਡੇ ਦੀ ਬਣਾਵਟ ਵੀਰ ਜੀ ਬਹੁਤ ਸੋਹਣੀ ਹੈ।
ਠੀਕ ਆ।
ਹਾਂਜੀ, ਮਾੜੀਆਂ ਧਾਰਾਂ ਮਰਵਾ ਦਈਏ ਵੀਰ ਜੀ ਦੀਆਂ।
ਦਿਖਾ ਦੋ ਫਿਰ, ਪਤਾ ਲੱਗ ਜਾਂਦਾ ਵੀ ਔਲ ਉਲ ਤਾਂ ਨਹੀਂ ਕਰਦੀ ਕੋਈ।
ਹਾਂਜੀ ਹਾਂਜੀ।
ਛੱਡੋ ਬੱਚਾ ਵੀਰ ਜੀ ਫਿਰ, ਮਗਰ ਵੱਛੀ ਜੇ।
ਮਗਰ ਵੀਰ ਜੀ ਵੱਛੀ ਜੇ।
ਠੀਕ ਹੈ।
ਵੀਰ ਜੀ ਇਹ ਨਾ ਜਿੰਨੀਆਂ ਗਾਵਾਂ ਨਾ ਵੀਰ ਉਹਨਾਂ ਦੀਆਂ ਜਿੰਨਾ ਕੋ ਆਪਾਂ ਲੈਂਦੀ ਆ, ਥੱਲੇ ਰੱਸੀ ਪਾਉਂਦੇ ਆ।
ਹਾਂਜੀ। ਠੀਕ ਆ।
ਹਾਂਜੀ ਹਾਂਜੀ। ਕਈ ਤੇ ਵੇਖਿਆ ਉੱਤੇ ਪਾ ਲੈਂਦੇ।
ਚਲੋ ਕਈ ਉੱਪਰ ਪਾਉਂਦੇ ਆ, ਕਈ ਥੱਲੇ ਪਾਉਂਦੇ ਆ, ਆਪੋ ਆਪਣੀ ਕਿਸੇ ਨੇ ਗਜਾਈਆਂ ਹੁੰਦੀਆਂ ਵਾ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਗਿੱਜੀ ਹਾਂਜੀ ਆ ਵੀਰ ਜੀ, ਐਵੇਂ ਆਪਾਂ ਆਖ ਦਈਏ ਐਂ ਜੀ ਵੀਰ ਜੀ ਪਾ ਲੈਣੀ ਥੱਲੇ ਹੀ ਰੱਸੀ।
ਠੀਕ ਹੈ। ਠੀਕ ਜੀ।
ਬਾਕੀ ਵੀਰ ਜੀ ਥਣ ਥੁਣ ਵੇਖੋ ਪਹਿਲਣ ਵੱਛੀ ਦਾ ਕਿੰਨਾ ਆ।
ਪਸਮਾ ਕੇ ਥਣ ਆਪਾਂ ਦੇਖ ਸਕਦੇ ਹਾਂ, ਵਧੀਆ ਥਣ ਜਿਹੜਾ ਇਹਨੇ ਕੱਢਿਆ।
ਹਾਂਜੀ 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 ਹਾਂਜੀ।
ਥਣ ਧੋਣ ਲਈ ਵੀਰ ਜੀ ਭਾਂਡਾ ਬੜਾ ਸਹੀ ਰੱਖਿਆ ਜੀ।
ਆਹ ਵੇਖੋ। ਹਾਂਜੀ ਹਾਂਜੀ, ਇਹ ਵਾਵਾ ਵਧੀਆ ਤੁਹਾਨੂੰ ਪਤਾ ਹੀ ਹੈ।
ਠੀਕ ਆ।
ਹਾਂਜੀ ਹਾਂਜੀ। ਆਹ ਵੇਖੋ ਵੀਰ ਜੀ,
ਦਿਖਾ ਦਿਓ ਚਵਾ ਫਿਰ। ਹੈ ਠੰਡੀ ਧੀਰੀ ਹੈ, ਚਵਾ ਵੀ ਜਿਹੜਾ ਪੂਰਾ ਵਧੀਆ ਵਾ।
ਪੂਰੀ ਧਾਰ ਮੋਟੀ। ਹਾਂਜੀ ਹਾਂਜੀ।
ਹਾਂ ਦੇਖ ਸਕਦੇ ਜੀ।
ਵੇਖੋ ਵੀਰ ਜੀ ਚਵਾ।
ਠੀਕ ਹੈ ਜੀ।
ਹਾਂਜੀ, ਚਵਾ ਚੂ ਬਹੁਤ ਸੋਹਣਾ।
ਚਲੋ ਦੱਸੀਏ ਫਿਰ ਮੁੱਲ ਇਹਦਾ ਆਪਾਂ।
ਵੇਖੋ ਇਹਨੇ ਬੱਚਾ ਰਮਾਨ ਨਾਲ ਚੱਟੀ ਜਾਣਾ, ਜਾਂ ਮਰਜ਼ੀ ਦੇ ਥੱਲੇ ਬਹਿ ਜਾਓ ਕਰਮਾਂ ਦੇ।
ਠੀਕ ਆ। ਠੀਕ ਹੈ ਜੀ।
ਬਸ ਇਹੋ ਵੀ ਵੀਰ ਜੀ ਰੱਸੀ ਥੱਲੇ ਪਵਾਉਂਦੀ ਆ, ਇਹਨੂੰ ਆਤੀ ਇੰਜ ਪਈ ਆ, ਜੇ ਉੱਤੇ ਪਾਈਏ ਥੋੜਾ ਬਹੁਤਾ ਨਾ ਐ ਕਰਦੀ ਜਾਂ ਜੋਲ ਜੀ ਆਉਂਦੀ ਉਹਨੂੰ ਰੱਸੀ ਦੀ।
ਅੱਛਾ। ਠੀਕ
ਰੱਸੀ ਥੱਲੇ ਪਾ ਦੋ ਕੋਈ ਗੱਲ ਹੀ ਨਹੀਂ, ਇੰਜ ਹੀ ਭਾਵੇਂ ਬਹਿ ਜਾਓ ਰੱਸੀ ਥੱਲੇ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਕੋਈ ਪਰਵਾਹ ਨਹੀਂ ਇਹਨੂੰ ਤੇ ਖਾ।
ਠੀਕ ਹੈ।
ਹਾਂਜੀ, ਠੰਡੀ ਧੀਰੀ ਵੀਰ ਜੀ ਵੱਛੀ।
ਤੇ
ਬਾਕੀ ਵੀਰ ਜੀ ਜਾਤ ਬਰੀਡ ਚ ਆ, ਜਿੰਨੀ ਵੀ ਹੈਗੀ ਜਾਤ ਬਰੀਡ ਚ।
ਹਾਂਜੀ।
ਹਾਂਜੀ, ਬਾਕੀ ਵੀਰ ਜੀ ਤਿੰਨ ਦਿਨ ਹੋਏ ਆ, ਨੌ ਕਿਲੋ ਬੋਲਾ ਕਰ ਗਈ ਵੱਛੀ ਤੇ, ਚੰਗੇ ਰਿਕਾਰਡ ਵਾਲੀ ਵੱਛੀ ਤਾਜ਼ੀ ਕਰ ਗਈ ਨੌ ਕਿਲੋ ਬੋਲਾ।
ਤੇ ਮੁੱਲ
ਮੁੱਲ ਵੀਰ ਜੀ ਵੱਛੀ ਦੇ ਹਿਸਾਬ ਨਾਲ ਤਾਂ ਜਾਇਜ਼ ਹੀ ਕਰ ਦੇਣਾ।
ਕਿੰਨਾ?
ਵੀਰ ਜੀ ਤੁਹਾਨੂੰ ਪਤਾ ਦੋ ਵੀਡੀਓ ਦੇ ਨਾਗੇ ਪੈ ਗਏ ਤੇ ਵੀਰ ਨਾ ਫੋਨ ਕਰਦੇ ਆ ਵੀ ਵੱਛੀਆਂ ਦੋ ਚੰਗੀਆਂ, ਮੈਂ ਕੋਈ ਨਹੀਂ ਲੱਭ ਦੇਣੇ।
ਅੱਛਾ।
ਇਹ ਵੀਰ ਜੀ ਸਿੰਗ ਨਾ ਹੁੰਦੇ ਵੱਛੀ ਪੰਤਾਲੀ ਹਜ਼ਾਰ ਦੀ ਸੀ, ਹੁਣ ਵੀਰ ਜੀ ਵੱਛੀ ਮੁੱਲ ਕਰਨ ਨੂੰ ਤੀਹ ਹਜ਼ਾਰ ਕਰੀਏ, ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂਜੀ। ਅਠਾਈ ਹਜ਼ਾਰ ਦੀ।
ਹਾਂਜੀ, ਸਤਾਈ ਦੀ ਵੀਰ ਜੀ ਦੇ ਦਾਂਗੇ। ਹਾਂ ਨਹੀਂ ਕੋਈ ਵੀਰ ਭਰਾ ਮੌਕੇ ਤੇ ਫੋਨ ਲਾਵੇ, ਮਾਨਤਾਨ ਖੁੱਲੇ ਕਰਾਂਗੇ।
ਅੱਛਾ।
ਹਾਂ ਹਾਂਜੀ ਹਾਂਜੀ ਹਾਂਜੀ।
ਖੁੱਲੇ ਮਾਨਤਾ ਨਾਲ। ਠੀਕ ਆ। ਤੇ ਹੁਣ ਅੱਜ
ਬਾਕੀ ਵੀਰ ਜੀ ਸੱਜਰ ਵੱਛੀ ਆ, ਆਪਾਂ ਪਤਾ ਕੀ ਆ, ਆਪਾਂ ਮਾਲ ਹੀ ਵੀਰ ਜੀ ਗੱਬਣ ਲਿਆਉਂਦੇ ਆ, ਗੱਬਣ ਹੀ ਲਿਆਉਣਾ, ਗੱਬਣ ਹੀ ਵੇਚਣਾ ਆ, ਆਪਣੇ ਘਰ ਸੂਵੇ ਮਾਲ ਸਾਹਮਣੇ ਪਤਾ ਹੁੰਦਾ।
ਅੱਛਾ। ਠੀਕ। ਅੱਛਾ। ਆ ਵੀ ਘਰੇ ਸੂਈ ਆ ਨਾ ਤੁਹਾਡੇ ਸਾਹਮਣੇ?
ਹਾਂਜੀ, ਕਿਸੇ ਦੇ ਘਰ ਜਾ ਕੇ ਵੀਰ ਜੀ ਦੂੰ ਨੂੰ ਚੌਂ ਨੂੰ ਪੰਜਾਂ ਦਿਨਾਂ ਨੂੰ ਮੈਲਾ ਮਾਰੂਗੀ, ਮੈਲੇ ਦੀ ਆਪਾਂ ਗਰੰਟੀ ਦਾਂਗੇ, ਕਿਸੇ ਦੇ ਘਰ ਜਾ ਕੇ ਮੈਲਾ ਮਾਰੂਗੀ ਵੱਛੀ।
ਅੱਛਾ। ਠੀਕ ਆ। ਠੀਕ ਆ।
ਹਾਂਜੀ ਹਾਂਜੀ, ਤਾਜੀ ਸੂਈ ਵੀਰ ਜੀ, ਹੁਣੇ ਸੂਈ।
ਤੇ ਹੁਣ ਆ ਇੱਕ ਤਾਜੀ ਸੂਈ ਆ ਹਨਾ? ਥਣ ਇਹਦੇ ਕੋਲ ਵੀ ਬੜਾ ਲਾਜਵਾਬ ਹੈ ਜਿਹੜਾ, ਗੁਲਾਬੀ ਰੰਗ ਦਾ ਥਣ ਹੈ ਤੇ ਚੰਗੇ ਗੈਪ ਤੇ ਆ ਜਿਹੜਾ।
ਹਾਂਜੀ
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਵੀਰ ਜੀ ਉਹ ਤੇ ਆਂਦੇ ਵੀਹ ਕਿਲੋ ਪਹੁੰਚਾਉਂਦੇ ਰਹੇ ਪਿਛਲੀ ਵਾਰ।
ਅੱਛਾ, ਠੀਕ ਆ।
ਹਾਂਜੀ, ਤੇ ਐਰ ਕੀ ਇਹ ਵੀ ਰਮਾਨ ਦੇ ਨਾਲ ਨਾ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਊਗੀ, ਕਿਉਂਕਿ ਐਰ ਕੀ ਥੋੜੀ ਗਰਮੀ ਆ।
ਸਾਂਭੀ ਵੀ ਘੱਟ ਆ ਥੋੜੀ ਜੀ।
ਹਾਂਜੀ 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 ਇਹ ਵੀ ਤੁਹਾਨੂੰ ਪਤਾ ਵੱਛੀ ਵੀ ਮਗਰ ਐ ਸ਼ਹਿਰ ਦੀ ਆ ਲੇਤੀ।
ਅੱਛਾ, ਠੀਕ ਆ,
ਹਾਂਜੀ, ਆਹ ਵੇਖੋ ਇਹਦੇ ਹੁਣੇ ਹੋਏ ਸੂਈ ਆ। ਆਹ ਵੇਖੋ ਬੱਚੇ ਦਾ ਨਾੜੂ ਵਿੱਚ ਗਿੱਲਾ ਬਿਲਕੁਲ, ਹਜੇ ਖਲੋਣ ਹਜੇ ਖਲੋਣ ਦਾ ਹੀ ਨਹੀਂ ਪਤਾ ਬੱਚੇ ਨੂੰ।
ਠੀਕ ਹੈ। ਤੇ ਅੱਜ
ਆਵੇ ਜੇਰ ਪ੍ਰੋਪਰ ਪਾਤੀ ਹੈ।
ਜੇਰ ਵੀ ਇਹਨੇ ਪ੍ਰੋਪਰ ਪਾਤੀ ਹੈ। ਠੀਕ ਆ।
ਹਾਂਜੀ ਹਾਂਜੀ
ਤੇ ਖੋਲੀਏ, ਤੋਰ ਦਈਏ?
ਮੜਾ ਵੀਰ ਜੀ ਧਾਰਾਂ ਵਿਖਾ ਦਈਏ।
ਦਿਖਾ ਦਿਓ ਫਿਰ, ਦਿਖਾ ਦਿਓ। ਇਹਦਾ ਵੀ ਕਹਿੰਦੇ ਚਵਾ ਦਿਖਾ ਦਈਏ।
ਵੀਰ ਜੀ ਸਾਡੀ ਆਤੀ ਇਹੋ ਜਿਹੀ ਬਣੀ ਹੈ, ਅਸੀਂ ਰੱਸੀ ਪਾ ਕੇ ਜਿਹੜਾ ਵੀ ਗਾਂ ਲਿਆਉਣੀ ਹੈ ਨਾ, ਰੱਸੀ ਪਾ ਕੇ ਬਹਿਣਾ ਥੱਲੇ।
ਅੱਛਾ, ਠੀਕ ਆ।
ਹਾਂਜੀ, ਰੱਸੀ ਦਾ ਵੀਰ ਜੀ ਵਾਧਾ ਹੋ ਜਾਂਦਾ।
ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ।
ਵੇਖੋ ਵੀਰ ਜੀ ਵਾਹ, ਵੇਖੋ ਵੀਰ ਜੀ ਥਾਣੀ ਬਹੁਤ ਸੋਹਣਾ ਲੱਗਾ ਤੇ।
ਤੇ ਪਿਛਲੇ ਥਣ
ਆਹ ਵੇਖੋ ਵੀਰ ਜੀ ਗੋਲ ਧਾਰਿਆ ਜੀ। ਹਾਂਜੀ, ਆਹ ਵੇਖ ਲਓ ਵੀਰ ਜੀ ਖੱਟਾ ਬੋਲਾ ਜੇ ਜੇ ਦੋ ਢਾਈ ਕਿਲੋ ਚੋਇਆ ਵੀ ਜੇ ਸਵੇਰੇ।
ਲੈ ਆਹ ਦੇਖ ਸਕਦੇ ਲੈ।
ਹਾਂ ਵੇਖ ਲਓ ਖੱਟਾ ਬੋਲਾ ਜੇ ਜੇ।
ਠੀਕ ਆ, ਤੋਰ ਦੋ ਫਿਰ ਇਹਨੂੰ ਵੀ ਇੱਕ।
ਹਾਂਜੀ, ਆ ਜੇਰ ਪ੍ਰੋਪਰ ਪਾਈ ਜੇ।
ਬਾਕੀ ਹੈ ਵੀ ਜਿਹੜੀ ਕਰੋਸ ਪੰਚ ਹੀ ਆ ਹੁਣ, ਨਾਲੇ ਵੈਸੇ ਵੀ ਜਿਹੜਾ ਮੌਸਮ ਦਾ ਜਿਹੜਾ ਅੱਗੇ ਨਾਲ ਫਰਕ ਪੈ ਗਿਆ ਵਾ, ਜਿਹੜਾ ਬਹੁਤਾ ਜ਼ਿਆਦਾ ਸੇਕ ਵਾਲਾ ਕੰਮ ਸੀ ਉਹ ਨਿਕਲ ਗਿਆ।
ਦੁੱਧ ਵੀਰ ਜੀ ਨੇ ਚੰਗਾ ਚਵਾਈ ਜਾਣਾ। ਬਾਕੀ ਸੀਲ ਠੰਡੀ ਬੜੀ, ਥਾਂ ਥੁਣ ਬਹੁਤ ਸੋਹਣਾ ਲੱਗਾ ਗਾਂ ਨੂੰ, ਕੱਦ ਕਾਠ ਬਹੁਤ ਜ਼ਿਆਦਾ। ਬਾਕੀ ਵੀਰ ਜੀ ਚੱਡੇ ਦੀ ਬਣਾਵਟ ਬਹੁਤ ਸੋਹਣੀ ਹੈ, ਕੱਦ ਕਾਠ ਤੋਂ ਮੇਰਾ ਵੀਰ ਤੋਂ ਅੰਦਾਜ਼ਾ ਲਾ ਲੇ।
ਲੈ ਜਾਓ। ਹਾਂਜੀ,
ਬਾਕੀ ਵੱਡੀ ਗਾਂ ਵਾ ਵੀਰ ਜੀ। ਆ ਵੇਖੋ
ਲੈ ਜਾਓ, ਲੈ ਜਾਓ।
ਬੱਚੇ ਕਰਕੇ ਥੋੜੀ ਵੀਰ ਜੀ ਕਾਹਲੀ ਪੈਂਦੀ ਹੈ। ਮਗਰ ਵੀਰ ਜੀ ਸੇਮ ਐ ਸ਼ਹਿਰ ਵਸ਼ੀ ਜੇ।
ਠੀਕ ਆ।
ਹਾਂਜੀ ਹਾਂਜੀ ਇੱਕ ਤੇ ਵੀਰ ਜੀ ਆਹੀ ਦਈਦਾ ਨਾ, ਇੱਕ ਤੇ ਆਹੀ ਦਈਦਾ, ਗੇਟ ਤੇ ਥਣ ਲੱਗਾ ਪੂਰਾ।
ਤੇ ਇਹਦਾ ਮੁੱਲ ਫਿਰ? ਹਾਂਜੀ, ਠੀਕ ਆ।
ਹਾਂਜੀ ਹਾਂਜੀ ਮੁੱਲ ਵਿੱਚ ਇਹਦਾ ਜਾਇਜ਼ ਹੀ ਕਰ ਦਈਏ।
ਤੇ ਮੁੱਲ ਇਹਦਾ ਦੱਸੀਏ ਕਿੰਨਾ?
ਬਾਕੀ ਤੁਹਾਨੂੰ ਪਤਾ, ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਜੇ, ਜਿਹੜੀਆਂ ਨੇ ਵਹਿੜਾਂ ਦਾ ਲੋਕ ਬਾਹਰ ਮੁੱਲ ਕਿੰਨਾ ਦੇ ਕਰਨ, ਪਰ ਆਪਾਂ ਨੋਰਮਲੀ ਕਰਨਾ।
ਹਾਂਜੀ ਹਾਂਜੀ, ਕਿੰਨਾ?
ਆਪਾਂ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪਚਵੰਜਾ ਹਜ਼ਾਰ ਕਰਾਈ ਜਾਓ, ਪੂਰੇ ਅੜਤਾਲੀ ਹਜ਼ਾਰ ਦੀ ਵਹਿੜ ਦੇ ਦਾਂਗੇ।
ਅੜਤਾਲੀ ਹਜ਼ਾਰ ਦੀ ਵਿੱਚੋਂ ਕਰ ਦੇਣਾ ਮਾਨਤਾਨ ਹੋਰ।
ਮੈਂ ਨਾ ਦੇ ਦਾਂਗੇ ਅੜਤਾਲੀ ਦੀ, ਤੇ ਮੌਕੇ ਤੇ ਕਰ ਦਾਂਗੇ। ਬਾਕੀ ਵੀਰ ਜੀ ਡੱਬੀ ਦਾ ਚੱਡਾ ਲੱਗਾ, ਸੱਜਰ ਵਹਿੜ ਸੂਈ ਆ।
ਹਾਂਜੀ,
ਇਹੋ ਜੀ ਵਹਿੜ ਤੇ ਦੋ ਮਹੀਨੇ ਚੋਗੇ ਫੇਰ ਇੰਨੇ ਦੀ ਵੇਚਦੀ ਦੀ ਜਿੰਨੇ ਆਪਾਂ ਪੈਸੇ ਮੰਗੇ ਆ। ਤੇ ਗਾਂ ਇਹ ਵੀ ਤਦ ਮੁੱਲ ਜਾਇਜ਼ ਕੀਤਾ, ਹੋਰ ਦਸਾਂ ਦਿਨਾਂ ਨੂੰ ਤੁਹਾਨੂੰ ਪਤਾ ਦੂਜਾ ਦਸ ਦਸ ਹਜ਼ਾਰ ਰੁਪਈਆ ਡੰਗਰ ਉੱਚਾ ਹੋ ਜਾਣਾ।
ਠੀਕ ਆ। ਹਾਂਜੀ। ਹਾਂਜੀ ਹਾਂਜੀ
ਹਾਂਜੀ, ਕਿਉਂਕਿ ਮੌਸਮ ਦਾ ਫਰਕ ਪੈ ਗਿਆ, ਉਦਾਂ ਤੁਹਾਨੂੰ ਪਤਾ ਪਸ਼ੂ ਥੋੜਾ ਜਿਹਾ ਉੱਚਾ ਹੋ ਜਾਣਾ।
ਹਾਂਜੀ
ਹਾਂਜੀ ਹਾਂਜੀ ਮਹਿੰਗਾ ਮਿਲਣਾ।
ਹਾਂਜੀ ਹਾਂਜੀ।
ਹਾਂਜੀ, ਹੁਣ ਪਰ ਆਪਾਂ ਸਸਤਾ ਹੀ ਦੇ ਦੇਣਾ।
ਤੇ ਆਹ ਗੱਭਣ ਜੇ,
ਹਾਂਜੀ,
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਉਹ ਆਂਦੇ ਦਸ ਕਿਲੋ ਪਿਛਲੀ ਵਾਰ ਚ ਹੋਇਆ ਜੀ। ਬਾਕੀ ਠੰਡੀ ਬੜੀ ਆ ਵੇਖੋ ਵੀਰ ਜੀ, ਥਣ ਥੁਣ ਬਹੁਤ ਸੋਹਣਾ ਕੱਢਣ ਦੀ, ਗੱਭਣ ਆ।
ਤੋਰੋ ਫਿਰ ਇਹਨੂੰ, ਤੋਰ ਦੋ ਫਿਰ।
ਮੀਣੀ ਆ ਵੀਰ ਜੀ,
ਥਾਣੇ ਦੇ ਵੀ ਦੇਖ ਸਕਦੇ ਲਾਗੇ ਤੋਂ।
ਮੀਣਾ ਡੰਗਰ ਥੋੜਾ ਜਿਹਾ ਘੱਟ ਲੱਭਦਾ ਵੀਰ ਜੀ।
ਅਜੇ ਦਿਨ ਇਹਨੇ ਲੈ ਜਾਣੇ ਕੋਈ ਦਸ ਬਾਰਾਂ। ਕਿੰਨੇ ਕੁ ਦਿਨ ਲੈ ਜਾਓਗੇ ਵੀਰ ਜੀ ਇਹ?
ਵੀਰ ਜੀ ਨੇ ਦਸ ਬਾਰਾਂ ਦਿਨ ਪੰਦਰਾਂ ਦਿਨ ਖੜ ਸਕਦੀ ਜੇ ਵੀਰ ਜੀ, ਦੋ ਚਾਰ ਦਿਨ ਆਪਾਂ ਵੱਧ ਕਹਿ ਨਹੀਂ ਸਕ ਕਹਿ ਸਕਦੇ।
ਲੈ ਜਾਓ ਫਿਰ।
ਹਾਂਜੀ, ਬਾਕੀ ਵੀਰ ਜੀ ਫੇਸ ਫੂਸ ਵੇਖੋ ਕਿੱਡਾ ਵਧੀਆ ਲੱਗਾ।
ਹਾਂਜੀ।
ਬਾਕੀ ਸਿੰਗਲ ਹੱਡੀ ਦੀ ਝੋਟੀ ਆ, ਜਿੰਨੀ ਵੀ ਹੈਗੀ ਸੋਹਣੀ ਆ।
ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਜੇ?
ਇਹਦਾ ਮੁੱਲ ਵੀਰ ਜੀ ਤੋਕੜਾਂ ਦੇ ਭਾਅ ਹੀ ਕਰ ਦਈਏ।
ਕਿੰਨਾ?
ਇਹਦਾ ਮੁੱਲ ਵੀਰ ਜੀ ਉਹ ਇੰਨਾ ਕੀ ਕਰ ਦਈਏ, ਜਿਹੜੀ ਚਾਰ ਮਹੀਨੇ ਚੋ ਕੇ ਫੇਰ ਓਨੇ ਦੀ ਵਿਕ ਜੇ।
ਠੀਕ ਆ।
ਹਾਂਜੀ, ਕਿਨ ਕਿਨ ਵੀਰ ਭਰਾ ਨੂੰ ਪੈਸੇ ਨਾ ਦੇ ਕੇ ਜਾਵੇ ਕੁਝ ਨਾ ਕੁਝ ਚਾਰ ਮਹੀਨੇ ਚੋ ਕੇ। ਇਹ ਵੀਰ ਜੀ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਇਹਦਾ ਕਰੀ ਜਾਈਏ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ।
ਹਾਂਜੀ, ਬਾਕੀ ਵੀਰ ਜੀ ਆਪਾਂ ਹੀ ਤਿਆਰ ਕਰ ਲਈਏ ਨਾ, ਪੈਂਹਠ ਹਜ਼ਾਰ ਦੀ ਮੱਝ ਵੇਚ ਛੱਡੀ ਦੀ ਆ, ਕੋਈ ਵੀਰ ਭਰਾ ਵੇਚਣ ਵਾਲਾ ਵੀ ਲੈ ਜਾਊਗਾ ਨਾ।
ਤੇ ਹਾਂਜੀ। ਠੀਕ ਆ। ਹਾਂਜੀ।
ਬਾਕੀ ਵੀਰ ਜੀ ਪਲੀ ਜੁੜੀ, ਇਹ ਕਿਹੜੀ ਬਿਮਾਰੀ ਲੱਸੀ ਜਾਂ ਕੱਦ ਛੋਟਾ, ਵੱਡੀ ਵੱਡੀ ਝੋਟੀ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਕੋਈ ਨਹੀਂ ਕਰ ਦਾਂਗੇ ਮਾਨਤਾਨ ਵੀਰ ਜੀ, ਖੁੱਲਾ ਕਰ ਦਾਂਗੇ।
ਬਾਕੀ ਇਹ ਆ ਕਿ ਚਲੋ ਮੌਕੇ ਤੇ ਮਾਨਤਾ ਨਾਲ ਕਰਦੇ। ਬਾਕੀ ਇਹ ਕਿ ਇੱਥੋਂ ਕਿ ਤਸੱਲੀ ਕਰਕੇ ਆਪਣੀ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂਜੀ, ਤਸੱਲੀ ਕਰਕੇ ਫਿਰ ਜੀ ਪੂਰੀ ਕਰੇ। ਹਾਂਜੀ।